ਜਗ੍ਹਾ ਜਗ੍ਹਾ ਜਿੱਥੇ ਗੁਰੂ ਨਾਨਕ ਗਏ ਨੇ, ਬਣੇ ਬੈਠੇ ਸੀ ਸਾਰੇ, ਬ੍ਰਹਮ ਗਿਆਨੀ ਬਣਾਏ ਬੈਠੇ ਸੀ, ਬੜੇ ਬੜੇ ਮਹਾਂਪੁਰਸ਼ ਬਣਾਏ ਬੈਠੇ ਸੀ, ਪੱਲੇ ਕੁਝ ਵੀ ਨਹੀਂ ਸੀ। ਜਾਂ ਗੁਰੂ ਨਾਨਕ ਦੇਵ ਜੀ ਨੇ ਜਾ ਕੇ ਗੱਲਬਾਤ ਕੀਤੀ, ਪੱਲੇ ਕੱਖ ਵੀ ਨਹੀਂ ਕਿਸੇ ਦੇ। ਕਹਿ ਵੀ ਦਿੰਦੇ ਸੀ ਵੀ ਸਾਡੇ ਪੱਲੇ ਕੁਛ ਨਹੀਂ, ਮੰਨ ਵੀ ਜਾਂਦੇ ਸੀ, ਪਰ ਲੋਕ ਨਹੀਂ ਹਟਦੇ ਸੀ, ਮੰਨ ਇੱਦਾਂ ਹੀ ਕਰਦੇ ਨੇ।
ਸਾਧ ਸੰਗਤ ਕਬੂ ਨਹੀਂ ਕੀਨੀ ਰਚਿਓ ਧੰਧੈ ਝੂਠ।
ਚਾ ਸਾਧ ਸੰਗਤ ਕਬੂ ਨਹੀਂ ਕੀ, ਸਾਧ ਸੰਗਤ ਤਾਂ ਕਰਦਾ ਜੇ ਕੋਈ ਸਾਧ ਮਿਲਦਾ। ਜਿਹੜਾ ਸਾਧ ਮਿਲਦਾ ਉਹ ਇਹਨਾਂ ਦੇ ਮਤਲਬ ਦਾ ਤਾਂ ਨਹੀਂ, ਉਹ ਲਤਾੜਦਾ ਇਹਨਾਂ ਨੂੰ ਬਹੁਤ, ਉਹ ਲਤਾੜਦਾ। ਹੁਣ ਉਹ ਕਹਿੰਦੇ ਇਹ ਤਾਂ ਬੋਲਦਾ ਹੀ ਕਸੂਤਾ। ਫਰੀਦ ਇਸ ਗੱਲ ਦਾ ਜਵਾਬ ਦਿੰਦਾ ਵੀ ਕਸੂਤਾ ਕਿਉਂ ਬੋਲਦੇ ਹਾਂ ਅਸੀਂ, ਕੀ ਮਜਬੂਰੀ ਹੈ। ਥਿਓ ਪੁਆਈ ਦੱਬ, ਇਹ ਦੱਬ ਹੈ, ਸੁੱਕੀ ਦੱਬ। ਇਹ ਲੋਕ ਜਿੰਨਾ ਚਿਰ ਇਹਨੂੰ ਭਿਉਂ ਕੇ ਲਤਾੜਿਆ ਨਾ ਜਾਵੇ, ਸਾਈਂ ਦੇ ਦਰਬਾਰ 'ਚ ਵੜਦੇ ਹੀ ਨਹੀਂ। ਇਹ ਨਹੀਂ ਮੰਨਦੇ ਗੱਲਾਂ ਨਾਲ, ਇਹ ਥਪੜਾਏ ਤੇ ਹੀ ਮੰਨਦੇ ਨੇ। ਇਹ ਲਤਾੜੇ ਤੇ ਭਾਵੇਂ ਕੋਈ ਮੰਨ ਲਵੇ, ਬਿਨਾਂ ਲਤਾੜੇ ਤੇ ਮੰਨਦਾ ਹੀ ਕੋਈ ਨਹੀਂ। ਦੱਬ ਮੰਨ ਲੂ ਲਤਾੜੇ ਤੇ ਬਿਨਾਂ, ਭਿਉਂ ਵੀ ਦੋ ਫਿਰ ਵੀ ਸਿੱਧੀ ਦੀ ਸਿੱਧੀ ਖੜੀ ਹੈ। ਇਹ ਤਾਂ ਲਤਾੜੇ ਤੇ ਹੀ ਬਣਦਾ ਕੁਛ, ਇਹਦਾ ਲਤਾੜਨਾ ਪੈਂਦਾ। ਲਤਾੜੇ ਤੇ ਬਿਨਾਂ ਦਾ ਕੱਪੜਾ ਨਹੀਂ ਮੈਲ ਛੱਡਦਾ। ਸਾਬਣ ਵੀ ਲਾ ਦਈਏ ਜਾਂ ਸਰਫ 'ਚ ਡਬੋ ਦਈਏ ਕੱਪੜੇ ਨੂੰ, ਉਹਨੂੰ ਲਤਾੜੀਏ ਨਾ, ਕਝੱਲੀਏ ਨਾ, ਦੇਖਾ ਭਲਾ ਉਹਦੀ ਮੈਲ ਲੈ ਜਾ। ਮੈਲ ਤਾਂ ਵਿੱਚੇ ਹੀ ਹੈ ਨਾ। ਇਹ ਤਾਂ ਲਤਾੜੇ ਤੇ ਹੀ ਮੈਲ ਲੈਂਦੀ ਹੈ ਇਹਦੀ, ਲਤਾੜੇ ਤੇ ਦੱਬ ਅੰਦਰ ਵੜਦੀ ਹੈ। ਤਾਂ ਸਾਈ ਜੇ ਸਾਈਂ ਦੇ ਦਰ ਬਾੜਨਾ ਇਹਨੂੰ, ਫਿਰ ਇਹਦੇ ਹੰਕਾਰ ਨੂੰ ਲਤਾੜਨਾ ਹੀ ਪਊ। ਅਸਲ 'ਚ ਹੰਕਾਰ ਇਹ ਲਤਾੜਿਆ ਜਾਂਦਾ, ਹੰਕਾਰ ਨੂੰ ਲਤਾੜ ਵੱਜਦੀ ਹੈ, ਤੇ ਹੰਕਾਰ ਤਾਂ ਲਤਾੜੇ ਤੇ ਠੀਕ ਹੁੰਦਾ। ਉਹਦਾ ਮੈਲ ਤਾਂ ਥੋੜ੍ਹਾ ਬਹੁਤਾ ਕੁੱਟੇ ਤੇ ਕਝੱਲੇ ਤੇ ਹੀ ਬਾਹਰ ਰਹਿੰਦੀ ਹੈ, ਸਾਬਣ ਲਾਏ ਤੋਂ ਬਾਅਦ ਵੀ। ਹਾਂਜੀ,
ਰਚਿਓ ਧੰਧੈ ਝੂਠ।
ਰਚਿਓ ਧੰਦੇ ਝੂਠ, ਝੂਠ ਦੇ ਧੰਦੇ ਵਿੱਚ ਰਚਿਆ ਹੋਇਆ। ਇਹ ਰਚਿਆ ਧੰਦੇ ਝੂਠ ਹੈ। ਪਹਿਲਾਂ ਤਾਂ ਜਿਹੜਾ ਸਾਧ ਸੀ ਉਸੇ ਨੇ ਸਾਧ ਸੰਗਤ ਨਹੀਂ ਕੀਤੀ, ਉਹਨੂੰ ਇਹ ਸਾਧ ਨਹੀਂ ਕੋਈ ਮਿਲਿਆ। ਉਹਦੀ ਤਾਂ ਅੱਖ ਸੀ ਵੀ ਇਹ ਡੇਰੇ ਨੂੰ ਇੰਨੀ ਜਾਇਦਾਦ ਹੈ, ਬਾਅਦ ਚ ਮੈਂ ਇਹਦਾ ਇਹ ਗੱਦੀ ਲੈਣੀ ਹੈ। ਉਹਦਾ ਗਰੁੱਪ ਬਣਾ ਕੇ ਪਹਿਲਾਂ ਹੀ ਬਹਿੰਦੇ ਨੇ। ਉਹਦੀ ਤਾਂ ਨਿਗਾਹ ਹੀ ਹੋਰ ਗੱਲ ਤੇ ਹੈ। ਕਿਸੇ ਦੀ ਵੀ ਡੇਰੇ ਵਾਲੇ ਦਾ ਟਾਰਗੇਟ ਹੈ ਹੀ ਨਹੀਂ। ਜਿਨ੍ਹਾਂ ਦਾ ਟਾਰਗੇਟ ਸੀ ਉਹਨਾਂ ਨੇ ਡੇਰੇ ਨਹੀਂ ਬਣਾਏ, ਜਿਨ੍ਹਾਂ ਡੇਰੇ ਬਣਾਏ ਉਹਨਾਂ ਦਾ ਟਾਰਗੇਟ ਹੈ ਨਹੀਂ।
ਮੰਦਰ ਵੀ ਡੇਰੇ ਹੀ ਨੇ, ਗੁਰਦੁਆਰੇ ਵੀ ਡੇਰੇ ਹੀ ਨੇ, ਸਭ ਡੇਰੇ ਹੀ ਨੇ। ਜਿੱਥੇ ਮਾਇਆ ਉਹ ਡੇਰੇ ਹੀ ਨੇ। ਜਿੰਨੇ ਵੀ ਇਹ ਬਣਦੇ ਹੁੰਦੇ ਨੇ, ਗੁਰੂਆਂ ਨੇ ਕੋਈ ਗੁਰਦੁਆਰਾ ਬਣਾਇਆ ਨਹੀਂ, ਮੰਦਰ ਇਹੋ ਜਿਹਾ ਬਣਾਇਆ ਹੀ ਨਹੀਂ ਉਹਨਾਂ ਨੇ। ਇਹ ਤਾਂ ਇਹਨਾਂ ਨੇ ਬਣਾਏ ਨੇ ਹੁਣ ਡੇਰੇਦਾਰਾਂ ਨੇ। ਸਭ ਡੇਰੇਦਾਰ ਨੇ, ਇੱਕ ਦੂਏ ਨੂੰ ਭਾਵੇਂ ਜੋ ਮਰਜ਼ੀ ਕਹੀ ਜਾਣ, ਡੇਰੇਦਾਰ ਨੇ। ਜਿਹੜੀ ਉਸ ਇਲਾਕੇ ਦੀ ਜਾਇਦਾਦ ਹੁੰਦੀ ਹੈ, ਜਿਹੜਾ ਮੈਂਬਰ ਹੁੰਦਾ ਉਹਨੂੰ ਸੰਭਾਲ ਦਿੰਦਾ ਵੀ ਤੂੰ ਖਾਈ ਜਾ। ਇਹ ਤਾਂ ਡੇਰੇਦਾਰਾਂ, ਅਜੋ ਡੇਰੇਦਾਰ ਤਾਂ ਕੁਛ ਹਿਸਾਬ ਕਿਤਾਬ ਸੰਗਤ ਨੂੰ ਦਿੰਦੇ ਨੇ, ਇਹ ਤਾਂ ਕਾਗਜ਼ਾਂ 'ਚ ਪੂਰਾ ਕਰਦੇ ਨੇ ਪੇਟ ਪੂਰਾ। ਇਹਨਾਂ ਤੋਂ ਉਦੋਂ ਵੀ ਖਤਰਨਾਕ ਆ ਸਿਸਟਮ ਬਣਾ ਲਿਆ। ਪਰ ਜਿਹੜਾ ਬਿੱਲ ਕੱਟਣੇ, ਬਿੱਲ ਪੂਰੇ ਕਰਨੇ, ਜਿੰਨੇ ਸਰਕਾਰੀ ਸਰਕਾਰੀ ਤੌਰ 'ਤੇ ਬਣਾ ਲਿਆ ਨਾ, ਜਿੰਨੇ ਬਿੱਲਾਂ ਬੁੱਲਾਂ ਦਾ ਉਨੇ ਹੀ ਹੇਰਾ ਫੇਰੀ ਜ਼ਿਆਦਾ। ਇਹ ਤਾਂ ਮੰਨ ਲਿਆ ਵੀ ਸਾਰੇ ਬੇਈਮਾਨ ਬੜੇ ਹੋਏ ਨੇ ਆ ਕੇ ਧਰਮ 'ਚ, ਸਾਰੇ ਬੇਈਮਾਨ ਨੇ। ਉਹ ਬੇਈਮਾਨ ਜੇ ਬੜੇ ਹੋਏ ਨੇ, ਉਹਨਾਂ ਨੂੰ ਇਹ ਤੁਹਾਡਾ ਜਿਹੜਾ ਸਿਸਟਮ ਹੈ, ਕਾਨੂੰਨ, ਇਹ ਠੀਕ ਕਰ ਦੇਣਗੇ? ਇਹ ਨਹੀਂ ਠੀਕ ਹੋਣਾ। ਇਹ ਸਾਰਿਆਂ ਨੂੰ ਛੁੱਟੀ ਕਰ ਦਿਓ ਇਹਨਾਂ ਨੂੰ, ਹੋਰ ਦੇਖੋ ਹੁਣ ਕੀ ਕਰਨਾ ਚਾਹੀਦਾ। ਇਹਨਾਂ ਤੇ ਕੁਝ ਨਹੀਂ ਹੋਣਾ ਹੈ। ਜੋ ਕੁਝ ਸਿਸਟਮ ਹੈ ਸਾਰਾ, ਜਿੰਨੇ ਵੀ ਡੇਰੇ ਨੇ, ਜਿੰਨੇ ਵੀ ਮੰਦਰ ਨੇ, ਜਿੰਨੇ ਵੀ ਸਭ ਕੁਝ ਹੈ, ਇਹਨੂੰ ਜਿੰਨਾ ਚਿਰ ਇਹਨੂੰ ਸਾਰੇ ਨੂੰ ਭੋਗ ਨਹੀਂ ਪਾ ਦਿੰਦੇ ਨਾ, ਖੋਟੇ ਸਾਬਤ ਕਰਕੇ ਨਵੇਂ ਸਿਰੇ ਦਾ ਸੰਸਾਰ ਸਾਰਾ ਇੱਕ ਥਾਂ ਬੈਠ ਕੇ ਸੋਚੇ ਵੀ ਕਰਨਾ ਕੀ ਹੈ। ਇਹਨਾਂ ਦੀਆਂ ਪਾਰਟੀਆਂ, ਗਰੁੱਪ ਤਾਂ ਇਹਨਾਂ ਨੇ ਬਣਾਏ ਹੋਏ ਨੇ ਡੇਰੇਦਾਰਾਂ ਨੇ। ਹਰ ਗਲੀ ਵਿੱਚ ਗੁਰਦੁਆਰਾ ਧੜਾ ਬਣਿਆ ਹੋਇਆ, ਧੜੇ ਹੀ ਇਹਨਾਂ ਦੇ ਬਣਾਏ ਹੋਏ ਨੇ। ਇਹ ਤਾਂ ਧੜਿਆਂ ਦੇ ਕਾਰਨ ਨੇ। ਡੇਰੇ, ਮੰਦਰ, ਗੁਰਦੁਆਰੇ ਸਭ, ਮਸੀਤਾਂ ਸਭ ਧੜਿਆਂ ਦੇ ਕਾਰਨ ਨੇ, ਹੋਰ ਕੀ ਹੈ। ਜਿੱਥੇ ਮਾਇਆ ਉੱਥੇ ਧੜਾ। ਹਾਂਜੀ।
ਰਚਿਓ ਧੰਧੈ ਝੂਠ।
ਰਚਿਓ ਧੰਦਾ ਝੂਠ, ਝੂਠ ਦੇ ਧੰਦੇ ਵਿੱਚ ਰਚਿਆ ਹੋਇਆ।
ਸੁਆਨ ਸੂਕਰ ਬਾਇਸ ਜਿਵੈ ਭਟਕਤ ਚਾਲਿਓ ਊਠ।
ਸਵਾਨ
ਸੂਕਰ ਬਾਇਸ ਜਿਵੈ
ਸੂਕਰ, ਸਵਾਨ ਕੁੱਤੇ ਨੂੰ ਵੀ ਕਹਿੰਦੇ ਨੇ, ਗਿੱਦੜ ਨੂੰ ਵੀ ਕਹਿੰਦੇ ਨੇ। ਕੁੱਤਾ ਕੁੱਤਾ ਬਾਹਰਲਾ, ਗਿੱਦੜ ਬਾਹਰਲਾ ਜੰਗਲੀ ਕੁੱਤਾ ਹੁੰਦਾ ਹੈ। ਸਵਾਨ, ਸੂਕਰ, ਸੂਰ, ਬਾਇਸ, ਕਊਆ, ਕਾਂ
ਬਾਇਸ ਜਿਵੈ ਭਟਕਤ ਚਾਲਿਓ ਊਠ।
ਭਟਕਦੇ ਰਹਿੰਦੇ ਨੇ, ਭਟਕਦੇ ਭਟਕਦੇ ਹੀ ਉੱਠ ਕੇ ਚਲੇ ਜਾਂਦੇ ਨੇ, ਭਟਕਦੇ ਹੀ ਰਹਿੰਦੇ ਨੇ ਸਾਰੀ ਜ਼ਿੰਦਗੀ, ਜਿੰਨਾ ਚਿਰ ਕਿ ਉਹ ਸਰੀਰ ਨਹੀਂ ਛੱਡ ਜਾਂਦੇ।
ਆਪਸ ਕੋ ਦੀਰਘ ਕਰ ਜਾਣੈ ਔਰਨ ਕੋ ਲਗ ਮਾਤ।
ਆਪਸ ਕੋ ਦੀਰਘ ਕਰ ਮਾਨੈ, ਆਪਣੇ ਆਪ ਨੂੰ ਤਾਂ ਬੜਾ ਕਰਕੇ ਮੰਨਦਾ।
ਆਪ
ਆਪਸ ਕੋ ਦੀਰਘ ਕਰ ਮਾਨੈ,
ਆਪਸ ਕੋ ਦੀਰਘ ਕਰ ਜਾਣੈ ਔਰਨ ਕੋ ਲਗ ਮਾਤ।
ਆਪਸ ਕੋ ਦੀਰਘ, ਆਪਣੇ ਆਪ ਨੂੰ ਵੱਡਾ ਕਰਕੇ ਮੰਨਦਾ ਹੈ, ਜਾਣਦਾ ਹੈ ਮੈਂ ਵੱਡਾ। ਕੌਣ? ਕੋਈ ਸੰਤ ਦੀ ਗੱਲ ਹੈ, ਸੰਤ ਹੈ ਬਣਿਆ ਹੋਇਆ ਡੁਪਲੀਕੇਟ,
ਆਪਸ ਕੋ ਦੀਰਘ ਕਰ ਜਾਣੈ
ਤਾਂ ਹੀ ਤਾਂ ਵੈਰੀਆਂ ਤਲਵਾਈ ਜਾਂਦਾ ਸਾਰਿਆਂ ਤੇ।
ਔਰਨ ਕੋ ਲਗ ਮਾਤ।
ਹੋਰ ਤਾਂ ਲਗ ਮਾਤਰੇ ਹੈ, ਪੂਰਾ ਅੱਖਰ ਆਪ ਸਮਝਦਾ ਆਪਣੇ ਆਪ ਨੂੰ, ਹੋਰ ਲਗਾ ਮਾਤਰਾ ਹੀ ਨੇ ਬਾਕੀ। ਅੱਧਾ ਰਾਰਾ ਪੈਰ 'ਚ ਹੁੰਦਾ ਜਿਵੇਂ, ਜਾਂ ਸਿਆਰੀ ਬਿਹਾਰੀ ਔਂਕੜ ਦਲੈਂਕੜੇ ਨੇ ਬਾਕੀ। ਕਹਿੰਦਾ ਪੂਰਾ ਮੈਂ ਤਾਂ ਪੂਰਾ ਤਾਂ ਮੈਂ ਹਾਂ। ਆਪਸ ਕੋ ਦੀਰਘ ਕਰਮ ਜਾਣੈ ਔਰਨ ਕੋ ਹਾਂ, ਲਗ ਮਾਤਰ ਤਾਂ ਫਲਤੂ ਹੁੰਦੀ ਹੈ।
ਲਗ ਮਾਤ।
ਲਗਾ ਮਾਤਰਾ ਇੱਕ ਪੜ੍ਹਾਈ ਸੀ ਲੰਡਿਆਂ ਦੀ, ਉਹ 'ਚ ਲਗ ਮਾਤਰ ਨਹੀਂ ਹੁੰਦੀ, ਹੁੰਦੀ ਹੋਈ ਨਹੀਂ। ਉਹ ਅੰਦਾਜ਼ੇ ਨਾਲੇ ਪੜ੍ਹ ਹੁੰਦੀ ਆ, ਉਹ ਅੰਦਾਜ਼ੇ ਨਾਲ ਪੜ੍ਹ ਹੁੰਦੀ ਆ, ਉਹ ਲਗ ਮਾਤਰ ਨਹੀਂ ਹੁੰਦੀ ਉਹ 'ਚ। ਹਾਂਜੀ।
ਮਨਸਾ ਬਾਚਾ ਕਰਮਨਾ ਮੈਂ ਦੇਖੇ ਦੋਜਕ ਜਾਤ।
ਮਨਸਾ ਵਾਚਾ ਕਰਮਨਾ, ਜਿਹੜੇ ਮਨ ਦੀ ਇੱਛਾ ਰੱਖਦੇ ਸੀ ਨਾ, ਜਿਨ੍ਹਾਂ ਦੇ ਵਿੱਚ ਮਨ ਦੇ ਵਿੱਚ ਇੱਛਾ ਸੀ, ਜਿਨ੍ਹਾਂ ਦੇ ਮਨ ਦੇ ਵਿੱਚ ਇੱਛਾ ਖਤਮ ਨਹੀਂ ਹੋਈ, ਮਨਸਾ ਮਨਸਾ ਪੂਰੀ ਕਰਨ ਵਾਲੇ ਲੋਕਾਂ ਦੀ ਆਪਣੀ ਮਨ ਦੀ ਇੱਛਾ, ਸਭੇ ਇੱਛਾ ਪੂਰੀਆਂ ਜਿਵੇਂ ਕਹਿੰਦੇ ਨੇ, ਸਾਡੇ ਕੁਝ ਹੋਰ ਹੈ, ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮਾ ਪਾਰਾ, ਅਗਮਾ ਪਾਰਾ ਪਾਉਂਦੇ ਨੇ, ਬਾਕੀ ਇੱਛਾ ਆਪੇ ਪੂਰੀਆਂ ਹੋ ਜਾਂਦੀਆਂ, ਉਹਨਾਂ ਇੱਛਾਵਾਂ ਦੀ ਲੋੜ ਹੀ ਨਹੀਂ ਰਹਿੰਦੀ। ਕਹਿਣ ਦਾ ਮਤਲਬ ਉੱਥੇ ਇਹ ਹੈ, ਮਨਸਾ ਵਾਚਾ ਕਰਮਨਾ,
ਮੈਂ ਦੇਖੇ ਦੋਜਕ ਜਾਤ।
ਕਰਮ ਕਰਕੇ ਜੋ ਕਰਦੇ ਨੇ ਉਹ, ਜਾਂ ਜੋ ਬੋਲਦੇ ਨੇ ਉਹ, ਜੋ ਇੱਛਾ ਉਹਨਾਂ ਦੀ ਹੈ ਮਨ ਦੇ ਵਿੱਚ, ਆਪਣੇ ਮਨ ਦੇ ਵਿੱਚ ਇੱਛਾ ਰੱਖ ਕੇ ਜਿਹੜੇ ਪ੍ਰਚਾਰ ਕਰਦੇ ਰਹਿੰਦੇ ਨੇ, ਉਪਦੇਸ਼ ਕਰਦੇ ਰਹਿੰਦੇ ਨੇ ਔਰ ਉਸੇ ਹੀ ਕਰਮ ਕਰਦੇ ਰਹਿੰਦੇ ਨੇ, ਉਹ ਦੋਜ਼ਖ 'ਚ ਜਾਂਦੇ ਨੇ, ਨਰਕਾਂ ਜਾਂਦੇ ਨੇ।
ਮੈਂ ਦੇਖੇ ਦੋਜਕ ਜਾਤ।
ਮੈਂ ਦੇਖੇ ਦੋਜ਼ਖ ਜਾਤ, ਮੈਂ ਦੇਖ ਰਿਹਾ, ਦੇਖੇ ਨੇ ਦੋਜ਼ਖ ਜਾਂਦੇ। ਇਹਦਾ ਮਤਲਬ ਹੈ ਵੀ ਨਰਕ ਉਹਨੂੰ ਪਤਾ ਸੀਗਾ, ਦੀਂਦਾ ਸੀ ਉਹਨੂੰ ਜਾਂਦਾ ਕੋਈ। ਇੱਥੇ ਹੀ ਗੁਰੂ ਨਾਨਕ ਨੇ ਕਿਹਾ, ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ, ਤੇ ਦੇਖ ਕੇ ਹੀ ਕਿਹਾ ਹੋਇਆ ਨਾ, ਦੇਖ ਕੇ ਕਿਹਾ ਹੋਇਆ ਨਾ, ਬਸ ਦੇਖਣਾ ਸਮਝਣਾ ਹੀ ਹੈ।
ਚੱਲਿਆ ਡਰਾਵਣਾ।
ਪਤਾ ਹੁੰਦਾ ਵੀ ਇਹ ਜਾਊ ਕਿੱਥੇ, ਪਤਾ ਹੀ ਹੁੰਦਾ। ਮੈਂ।